ਤਰਨਜੀਤ ਤਰਨਜੀਤ ਸੰਧੂ ਨੂੰ Y plus security ਮਿਲੀ ਹੈ, ਕਿਸ ਤਰੀਕੇ ਨਾਲ ਵੇਖਦੇ ਜੋ ਕਿਸਾਨਾਂ ਵੱਲੋਂ ਵਿਰੋਧ ਵੀ ਕੀਤਾ?
ਹਾਂ, ਇਹ ਅੱਜ ਪਤਾ ਲੱਗਾ ਕਿ ਬੀਜੇਪੀ ਨੇ, ਕੇਂਦਰ ਸਰਕਾਰ ਨੇ ਜਿਹੜੇ ਬੀਜੇਪੀ ਦੇ ਇੱਥੇ ਉਮੀਦਵਾਰ ਆ ਸਰਦਾਰ ਤਰਨਜੀਤ ਸਿੰਘ ਸੰਧੂ, ਜਿਨ੍ਹਾਂ ਦਾ ਪਿਛਲੇ ਕਈ ਦਿਨਾਂ ਤੋਂ ਕਿਸਾਨ ਡਟ ਕੇ ਵਿਰੋਧ ਕਰ ਰਹੇ ਆ, ਇਕੱਲਾ ਇੱਥੇ ਨਹੀਂ ਹੋ ਰਿਹਾ, ਸਾਰੇ ਪੰਜਾਬ 'ਚ ਹੀ ਹੋ ਰਿਹਾ ਵਿਰੋਧ ਬੀਜੇਪੀ ਦੇ ਕੈਂਡੀਡੇਟਾਂ ਦਾ, ਤੇ ਉਹਨਾਂ ਨੂੰ ਵਾਈ ਪਲੱਸ ਸਿਕਿਉਰਿਟੀ ਜਿਹੜੀ ਦਿੱਤੀ ਹੈ ਬੜੀ ਨਿੰਦਣਯੋਗ ਕਾਰਵਾਈ ਹੈ। ਤੁਸੀਂ ਸਰ ਕਿਸਾਨਾਂ ਦੇ ਮਸਲੇ ਹੱਲ ਕਰਨ ਦੀ ਬਜਾਏ, ਕਿਸਾਨਾਂ ਦੀਆਂ ਸਮੱਸਿਆਵਾਂ ਹੱਲ ਕਰਨ ਦੀ ਬਜਾਏ ਕਦੀ ਬਾਰਡਰ ਸੀਲ ਕਰਦੇ ਹੋ, ਕਦੀ ਤੁਸੀਂ ਉਹ ਦਿੱਲੀ ਬੈਠਿਆਂ ਨੂੰ ਮਿਲਦੇ ਨਹੀਂ। ਹੁਣ ਤੁਸੀਂ ਆਪਣੇ ਉਮੀਦਵਾਰਾਂ ਨੂੰ ਵਾਈ ਪਲੱਸ ਸਿਕਿਉਰਟੀਆਂ ਦੇਣ ਡੇ ਜੋ। ਸਰ ਵੋਟਾਂ ਲੈਣ ਆਏ ਕਿ ਪੰਜਾਬ ਨੂੰ ਤੁਸੀਂ ਲੁੱਟਣ ਆਏ ਜੋ? ਪੰਜਾਬ ਨੂੰ ਕੀ ਕਰਨ ਆਏ ਜੇ? ਕਿਸਾਨਾਂ ਦਾ ਕਿ ਘੱਟ ਹੋਈ ਬਚਾ ਦੇਣਾ। ਹੁਣ ਤੁਸੀਂ ਲੈ ਕੇ ਆਪਣੇ ਵਾਈ ਪਲੱਸ ਸਿਕਿਉਰਿਟੀ ਜਿਹੜੀ ਆ ਤੇ ਕਿਸਾਨਾਂ ਨੂੰ ਡਰਾਉਣਾ ਧਮਕਾਉਣਾ ਚਾਹੁੰਦੇ ਹੋ। ਮੈਂ ਬੀਜੇਪੀ ਵਾਲਿਆਂ ਨੂੰ ਕਹਿਣਾ ਚਾਹੁੰਦਾ ਕਿ ਸਰ ਜੋ ਤੁਸੀਂ ਬੀਜਿਆ ਸੀਗਾ, ਤੁਸੀਂ ਬੀਜਿਆ ਸੀਗਾ, ਦਿੱਲੀ ਜਾ ਕੇ ਕਿਸਾਨ ਡੇਢ ਸਾਲ ਸੜਕਾਂ ਤੇ ਬੈਠੇ ਰਹੇ, ਸੱਤ ਸੌ ਚਾਲੀ ਕਿਸਾਨ ਸ਼ਹੀਦ ਹੋਏ ਔਰ ਅੱਜ ਵੀ ਕਿਸਾਨ ਸ਼ੰਭੂ ਬੈਰੀਅਰ ਤੇ ਤੇ ਖਨੌਰੀ ਬਾਰਡਰ ਦੇ ਉੱਤੇ ਬੈਠੇ ਆ। ਜੋ ਤੁਸੀਂ ਬੀਜਿਆ ਉਹੀ ਵੱਢ ਰਹੇ ਹੋ ਸਰ। ਤੁਸੀਂ ਕਿਸਾਨਾਂ ਨਾਲ ਇੰਨਾ ਧੱਕਾ ਕੀਤਾ, ਹੁਣ ਕਿਸਾਨ ਕਿਉਂ ਤੁਹਾਨੂੰ ਪਿੰਡਾਂ 'ਚ ਵੜਨ ਦੇਣ? ਕਿਸਾਨ ਤੇ ਆਪਣਾ ਪ੍ਰੋਟੈਸਟ ਕਰ ਰਹੇ, ਉਹਨਾਂ ਦੀ ਸਟਰਗਲ ਹੈ, ਉਹਨਾਂ ਦੀਆਂ ਮੰਨੀਆਂ ਮੰਗਾਂ ਜਿਹੜੀਆਂ ਉਹ ਮੋਦੀ ਨੇ ਮੁੜ ਕੇ ਲਾਗੂ ਨਹੀਂ ਕੀਤੀਆਂ। ਸੋ ਸੰਧੂ ਸਾਹਿਬ ਨੂੰ ਚਾਹੇ ਦੇ ਦਿਓ ਵਾਈ, ਚਾਹੇ ਦੇ ਦਿਓ ਜ਼ੈਡ, ਚਾਹੇ ਦੇ ਦਿਓ ਕੋਈ ਕੋਈ ਸਿਕਿਉਰਿਟੀ ਦੇ ਦਿਓ ਜੀ, ਨਾ ਤਾਂ ਪੰਜਾਬੀ ਡਰਨ ਵਾਲੇ ਆ, ਨਾ ਪੰਜਾਬੀ ਕਦੀ ਡਰੇ ਆ, ਤੇ ਨਾ ਪੰਜਾਬੀ ਬੀਜੇਪੀ ਨੂੰ ਵੋਟ ਪਾਉਣ ਵਾਲੇ ਆ। ਆਪਣਾ ਭਰਮ ਦੂਰ ਕਰ ਦੇਣ ਕਿ ਉਹਨਾਂ ਨੂੰ ਇੱਦਾਂ ਵੋਟਾਂ ਪੈ ਜਾਣਗੀਆਂ, ਉਹਨਾਂ ਨੂੰ ਕਿਸੇ ਨੇ ਪੰਜਾਬ 'ਚ ਵੋਟ ਨਹੀਂ ਪਾਉਣੀ। ਔਰ ਇਹੋ ਜਿਹਾ ਬਿਸਤਰਾ ਗੋਲ ਹੋਊਗਾ ਬੀਜੇਪੀ ਦਾ ਐਤਕਾਂ ਕਿ ਦੁਬਾਰਾ ਉਹ ਪੰਜਾਬੀਆਂ ਨਾਲ, ਪੰਜਾਬ ਦੇ ਕਿਸਾਨਾਂ ਨਾਲ ਦੁਬਾਰਾ ਪੰਗਾ ਲੈਣ ਤੋਂ ਸੰਕੋਚ ਕਰਨਗੇ। ਇੱਦਾਂ ਦਾ ਮੂੰਹ ਤੋੜ ਜਵਾਬ ਦੇਣਗੇ ਪੰਜਾਬ ਦੇ ਲੋਕ। ਸੱਤ ਸੌ ਚਾਲੀ ਬੰਦੇ ਸਰ, ਚਾਰ ਸਾਲ ਹੋਏ ਸਾਡੇ ਦੇ, ਬਹੁਤ ਟਾਈਮ ਨਹੀਂ ਹੋਇਆ, ਤਿੰਨ ਸਾਢੇ ਤਿੰਨ ਸਾਲ ਹੋਏ ਆ, ਸੱਤ ਸੌ ਚਾਲੀ ਬੰਦੇ ਸ਼ਹੀਦ ਕੀਤੇ ਆ। ਇਹ ਸਾਡੇ ਕੋਲ ਵੋਟਾਂ ਭਾਲਦੇ ਆ। ਪੰਜਾਬ ਦੇ ਸਾਡੇ ਇੰਨੇ ਕਿਸਾਨ ਮਾਰ ਕੇ ਤੁਸੀਂ ਵੋਟਾਂ ਲੈਣ ਆ ਗਏ, ਕੌਣ ਤੁਹਾਨੂੰ ਵੋਟਾਂ ਦੇਊਗਾ? ਇਸ ਕਰਕੇ ਮੈਂ ਨਿੰਦਾ ਕਰਦਾ ਕਿ ਇੱਦਾਂ ਦੀਆਂ ਸਿਕਿਉਰਟੀਆਂ ਦੇਣਗੀਆਂ, ਸਿਕਿਉਰਟੀਆਂ ਦੇ ਕੇ ਆਪਣੇ ਉਮੀਦਵਾਰਾਂ ਦੀ ਦਹਿਸ਼ਤ ਪਾਉਣੀ, ਇਹ ਨਹੀਂ ਹੋਊਗਾ ਪੰਜਾਬ ਦੀ ਧਰਤੀ ਤੇ। ਪੰਜਾਬ ਦੇ ਲੋਕ ਇਹ ਚੀਜ਼ਾਂ ਬਰਦਾਸ਼ਤ ਨਹੀਂ ਕਰਦੇ। ਪੰਜਾਬ ਦੇ ਲੋਕ ਪਿਆਰ ਦੇ ਭੁੱਖੇ ਆ। ਪੰਜਾਬੀਆਂ ਨੂੰ ਤੁਸੀਂ ਪਿਆਰ ਦੇ ਨਾਲ ਕੀਲ ਸਕਦੇ ਹੋ, ਪਿਆਰ ਨਾਲ ਜੋ ਮਰਜ਼ੀ ਪੰਜਾਬੀ ਉਹ ਕਰਾ ਲਓ, ਪਰ ਜੇ ਤੁਸੀਂ ਕਹੋਗੇ ਕਿ ਇਹਨਾਂ ਨੂੰ ਦਬਕਾ ਲਾਂਗੇ, ਕਰਾ ਲਾਂਗੇ, ਇੱਦਾਂ ਕਰ ਲਾਂਗੇ, ਇਹ ਨਹੀਂ ਮੰਨਦੇ ਕਿਸੇ ਦੀ ਜੀ, ਇਹ ਨਹੀਂ ਸੁਣਦੇ। ਔਰ ਤੁਸੀਂ ਧੱਕਾ ਕੀਤਾ, ਉਹ ਸੁਣਦੇ ਕਿਉਂ? ਬੀਜੇਪੀ ਨੇ ਧੱਕਾ ਕੀਤਾ ਬਹੁਤ ਪੰਜਾਬ ਦੇ ਨਾਲ। ਉਸ ਧੱਕੇ ਦਾ ਸਿੱਟਾ ਕਿ ਅੱਜ ਫਰੀਦਕੋਟ, ਪਟਿਆਲਾ, ਤਰਨਤਾਰਨ, ਅੰਮ੍ਰਿਤਸਰ, ਹਰ ਥਾਂ ਦੇ ਉੱਤੇ ਜਿਹੜਾ ਡੇਰਾ ਬਾਬਾ ਨਾਨਕ, ਪਤਾ ਨਹੀਂ ਮੈਂ ਕਿੰਨਿਆਂ ਥਾਵਾਂ 'ਤੇ ਪੜ੍ਹ ਰਿਹਾ, ਕਿੰਨਿਆਂ ਥਾਵਾਂ 'ਤੇ ਕਿਸਾਨ ਵਿਰੋਧ ਕਰ ਰਹੇ। ਉਹ ਕਿਸਾਨ ਜਥੇਬੰਦੀਆਂ ਨੇ ਫੈਸਲਾ ਕੀਤਾ ਕਿ ਅਸੀਂ ਮਤਲਬ ਇਹਨਾਂ ਨੂੰ ਬੂਥ ਨਹੀਂ ਲਾਉਣ ਦੇਵਾਂਗੇ। ਉਹ ਆਪਣਾ ਅੰਦੋਲਨ ਕਰ ਰਹੇ, ਅੰਦੋਲਨ ਦਾ ਹਿੱਸਾ, ਕਿਸਾਨਾਂ ਦੀਆਂ ਮੰਗਾਂ ਮੰਨਣ।
ਪਰ ਤਰਨਜੀਤ ਸੰਧੂ ਕਹਿੰਦੇ ਮੈਂ ਆਮ ਕਿਸਾਨ ਆ, ਮੈਂ ਵੀ ਕਿਸਾਨ ਦਾ ਪੁੱਤ ਆ, ਫਿਰ ਕਿਸਾਨਾਂ ਤੋਂ ਲਾਗੇ ਜਾਣ ਦਾ ਕਾਹਦਾ ਡਰ ਲੱਗਦਾ ਹੈ ਉਹਨਾਂ ਨੂੰ?
ਮੈਂ ਉਹੀ ਗੱਲ ਕਹਿਣ ਡਿਆ, ਚੰਗੇ ਕੰਮ ਕੀਤੇ ਆ ਸਰ, ਜੇ ਚੰਗੇ ਕੰਮ ਕੀਤੇ ਤੇ ਵਾਈ ਵੂਈ ਲੈਣ ਦਾ ਕੀ ਫਾਇਦਾ ਜੀ? ਆਹ ਜਿਹੜੀ ਵਾਈ ਪਲੱਸ ਜ਼ੈਡ ਪਲੱਸ, ਜੇ ਤੁਸੀਂ ਕੰਮ ਹੀ ਇੰਨੇ ਚੰਗੇ ਕੀਤੇ ਆਪ ਵੀ ਜਾਂ ਤੁਹਾਡੀ ਪਾਰਟੀ ਨੇ, ਹੁਣ ਇਹ ਉਹ ਪਤਾ ਨਹੀਂ ਕਿੱਥੋਂ ਗੰਦਾਂ ਜੀਆਂ ਪਤਾ ਨਹੀਂ ਕਿੱਦਾਂ ਦੀਆਂ ਲਈ ਫਿਰਦੇ ਆ ਯਾਰ। ਉਹ ਇੱਦਾਂ ਨਹੀਂ ਡਰਦੇ ਡਰਦੇ, ਜੋ ਮਰਜ਼ੀ ਕਰ ਲਓ ਤੁਸੀਂ। ਜੇ ਵਿਰੋਧ ਕਰਨਾ ਪੰਜਾਬ ਦੇ ਕਿਸਾਨਾਂ ਨੇ ਜਿੱਥੇ ਮਰਜ਼ੀ ਕਰ ਦੇਣਾ। ਇੱਦਾਂ ਤੁਸੀਂ ਵੋਟਾਂ ਮੰਗੋਗੇ ਯਾਰ ਕਿ ਦਹਿਸ਼ਤ ਪਾਓਗੇ ਪੰਜਾਬ 'ਚ? ਆਮ ਕਿਸਾਨਾਂ ਤੇ ਆਮ ਬੰਦਿਆਂ ਵਾਂਗੂ ਜਾਵੇ, ਉਹ ਆਮ ਬੰਦਿਆਂ ਵਾਂਗੂ ਆਵੇ ਨਾ। ਤੇਜਾ ਸਿੰਘ ਸਮੁੰਦਰੀ ਜੀ ਦਾ ਪੋਤਾ, ਉਹ ਉਹ ਲੋਕਾਂ ਨੂੰ ਇਹ ਵੀ ਦੱਸੇ ਕਿ ਦਰਬਾਰ ਸਾਹਿਬ ਦੇ ਅੰਦਰ ਇੱਕੋ ਇੱਕ ਬਿਲਡਿੰਗ ਹੈ ਜਿੱਥੇ ਤੇਜਾ ਸਿੰਘ ਸਮੁੰਦਰੀ ਜੀ ਦੇ ਨਾਂ ਦੇ ਉੱਤੇ ਹਾਲ ਹੈ, ਹੋਰ ਕੁਛ ਨਹੀਂ, ਬਾਕੀ ਸਾਰਾ ਗੁਰੂ ਰਾਮਦਾਸ ਜੀ ਦੇ ਨਾਂ ਦੇ ਉੱਤੇ ਆ। ਤੇਜਾ ਸਿੰਘ ਸਮੁੰਦਰੀ ਜਿਹੜੇ ਐਸ ਜੀ ਪੀ ਸੀ ਬਣਾਉਣ ਵਾਲਿਆਂ ਚੋਂ ਇੱਕ ਸਨ, ਗੁਰੂ ਜਿਹੜੀ ਗੁਰੂ ਸੁਧਾਰ ਲਹਿਰ ਜਿਹੜੀ ਚੱਲੀ ਗੁਰੂ ਘਰਾਂ ਦੀ, ਉਹਦਾ ਅਗਵਾਈ ਕਰਨ ਵਾਲੇ ਬੰਦੇ ਸਨ। ਅੱਜ ਉਹਦਾ ਪੋਤਾ ਖੜਾ ਕਿੰਨਾ ਨਾ, ਉਹ ਤੇ ਵਿਚਾਰੇ ਅੰਗਰੇਜ਼ਾਂ ਨਾਲ ਲੜਦੇ ਰਹੇ, ਦਿੱਲੀ ਨਾਲ ਲੜਦੇ ਰਹੇ। ਅੱਜ ਉਹਨਾਂ ਦਾ ਪੋਤਾ ਅੱਜ ਦੇ ਅੰਗਰੇਜ਼, ਅੱਜ ਦੇ ਹਿਟਲਰ, ਮੋਦੀ, ਬੀਜੇਪੀ, ਅੱਜ ਉਹਨਾਂ ਨਾਲ ਖੜਾ। ਜੇ ਸਮੁੰਦਰੀ ਸਾਹਿਬ ਅੱਜ ਜਿੰਦੇ ਹੁੰਦੇ ਤੇ ਸੱਚੀ ਉਹਨਾਂ ਦੇ ਅੱਖਾਂ 'ਚ ਅੱਥਰੂ ਹੁੰਦੇ ਕਿ ਮੈਂ ਜਦ ਕਿੱਥੇ ਵਾਲਾ ਜਿਹੜਾ ਕਿੱਥੇ ਮੈਂ ਲੜਦਾ ਸੀਗਾ ਤੇ ਕਿੱਥੇ ਇਹ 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 ਮੇਰਾ ਮੇਰਾ ਪੋਤਾ ਜਿਹੜਾ ਹਾਕਮਾਂ ਦੇ ਨਾਲ, ਕਿਹੜੇ ਹਾਕਮਾਂ ਨਾਲ ਖੜੇ ਆ ਜਿਨ੍ਹਾਂ ਨੇ ਅਹਿਲੇ ਹਿੰਦੁਸਤਾਨ ਦੇ ਵਿੱਚ ਤਦ ਚੱਲ ਬਾਬੇ ਦੇ ਨਾਂ ਤੇ ਵੋਟਾਂ ਕਿੱਦਾਂ ਪਾ ਦੇਣਗੇ ਲੋਕ?
ਦਾਦੇ ਦਾ ਨਾਮ ਲੈ ਕੇ ਵੋਟਾਂ ਮੰਗੀਆਂ ਜਾ ਰਹੀਆਂ।
ਸਾਰੇ ਇਹੀ ਤੇ ਉਹਦਾ ਵਿਰੋਧ ਹੋ ਰਿਹਾ ਕਿ ਬਾਬਾ ਦੇ ਵਿਚਾਰਾ ਦਿੱਲੀ ਨਾਲ ਲੜਦਾ ਰਿਹਾ, ਤੂੰ ਦਿੱਲੀ ਦਾ ਹੱਥ ਠੋਕਾ ਬਣਿਆ ਪਿਆ ਯਾਰ। ਬਾਬਾ ਪੜ੍ਹ ਤੇ ਲੈ ਪਹਿਲਾਂ ਚੰਗੀ ਤਰ੍ਹਾਂ, ਆਪਣੇ ਬਾਬੇ ਨੂੰ ਪੜ੍ਹੇ ਨਹੀਂ ਉਹਨੇ ਕੀ ਕੀਤਾ, ਉਹਨਾਂ ਤੋਂ ਤਾਂ ਇਹੀ ਸਿੱਖਿਆ ਲੈਂਦੇ ਆ।
ਸਰ, ਹੁਣ ਸੰਧੂ ਲਾ ਕੇ ਸਮੁੰਦਰੀ ਲਿਖਣ ਲੱਗ ਪਏ ਨੇ ਨਾਮ।
ਉਹ ਜੋ ਮਰਜ਼ੀ ਲਿਖ ਦੇਣ ਜੀ। ਸਮੁੰਦਰੀ ਦਾ ਅਸਲ ਤੇ ਅਸਲ ਤੇ ਤੇਜਾ ਸਿੰਘ ਹੀ ਸਮੁੰਦਰੀ ਸੀਗੇ, ਇਹਨਾਂ ਨੇ ਪਹਿਲਾਂ ਕਿਉਂ ਨਹੀਂ ਲਿਖਿਆ? ਸਾਰੀ ਉਮਰ ਲਿਖਿਆ ਇਹਨਾਂ ਨੇ, ਸਾਰੀ ਉਮਰ ਸਰਕਾਰ 'ਤੇ ਜੌਬ ਕਰਦੇ ਰਹੇ ਆ ਤੇ ਅੱਜ ਲੋਕਾਂ ਨੂੰ ਮੂਰਖ ਬਣਾਉਣ ਲਈ ਜੋ ਮਰਜ਼ੀ ਲਾਉਣ, ਵੋਟ ਨਹੀਂ ਪੈਂਦੀ ਸਰ, ਜੋ ਮਰਜ਼ੀ ਹੋ ਜਾਏ।
ਲੋਕਾਂ ਨੂੰ ਮੂਰਖ।
ਤੰਦਰੁਸਤੀ ਸਰ, ਤੰਦਰੁਸਤੀ। ਸੁਖਬੀਰ ਸਿੰਘ ਬਾਦਲ ਨਹੀਂ ਜਲਦੀ ਜਲਦੀ ਸਿਹਤਮੰਦ ਹੋ ਜਾਣ, ਆਹ ਟੈਂਪਰੇਚਰ ਵੀ ਥੋੜਾ ਠੀਕ ਹੋ ਜੇ, ਕਿਉਂਕਿ ਮੀਰਾਂ ਦੇ ਕਾਕਿਆਂ ਲਈ ਇਹ ਟੈਂਪਰੇਚਰ ਸਹੀ ਨਹੀਂ ਹੈ, ਸਮਝਦੇ ਦੀ ਗੱਲ। ਉਹ ਟੈਂਪਰੇਚਰ ਜਿਹੜਾ ਉਹ ਥੋੜਾ ਘੱਟ ਜੇ ਯਾਰ, ਅਜੇ ਗਰਮੀ ਤਾਂ ਵੈਸੇ ਬਹੁਤੀ ਸ਼ੁਰੂ ਨਹੀਂ ਹੋਈ, ਪਰ ਕਿੱਥੇ ਮੀਰਾਂ ਦੇ ਕਾਕੇ ਹੀ ਵੱਡਿਆਂ ਘਰਾਂ ਦੇ, ਹੁਣ ਵਿਚਾਰਿਆਂ ਨੂੰ ਬਾਪੂ ਦੇ ਸਿਰ ਤੇ ਮੌਜਾਂ ਲਈਆਂ ਸਾਰੀ ਉਮਰ, ਤੇ ਹੁਣ ਆਪ ਮਤਲਬ ਵਾਹੀ ਕਰਨੀ ਪੈਣ ਡਈ ਆ। ਤੇ ਸਰ ਖੇਤੀ ਕਰਨੀ ਬੜੀ ਔਖੀ ਆ, ਸਿਆਸਤ ਦੀ ਖੇਤੀ ਹੈ ਜੇ ਕੋਈ ਵੀ ਆ। ਹੁਣ ਵਿਚਾਰਿਆਂ ਨੂੰ ਆਪ ਕੰਮ ਕਰਨਾ ਪੈ ਰਿਹਾ। ਪਹਿਲਾਂ ਸਾਰੀ ਉਮਰ ਪਿਤਾ ਜੀ ਪੰਜ ਵਾਰ ਮੁੱਖ ਮੰਤਰੀ ਰਹੇ ਸੀ, ਮੌਜਾਂ ਕਰਦੇ ਸੀ, ਹੁਣ ਫਿਰ ਇਦਾਂ ਹੀ ਬਿਮਾਰੀ ਬਮੂਰੀ ਤੇ ਫਿਰ ਲੱਗਣੀ ਆ। ਸੋ ਸਿਹਤ ਸਿਹਤ ਸਿਹਤਮੰਦ ਹੋਣ ਉਹ ਜਲਦੀ।
ਤੇ ਮੰਤਰੀ ਸਾਹਿਬ, ਪਹਿਲਾਂ ਸੁੱਚਾ ਸਿੰਘ ਲੰਗਾਹ ਦੀ ਵੀਡੀਓ ਆਈ ਸੀ ਕੁਝ ਸਾਲ ਪਹਿਲਾਂ, ਹੁਣ ਉਹਨਾਂ ਦੇ ਮੁੰਡੇ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ।
ਤੇ ਕੀ ਕਹਿਣਾ ਚਾਹੁੰਦੇ ਤੁਸੀਂ?
ਨਸ਼ੇ ਦੀ ਹਾਲਤ।
ਉਹਨਾਂ ਤੋਂ ਕੀ ਆਸ ਕਰੋਗੇ?
ਹਾਂਜੀ।
ਉਹਨਾਂ ਤੋਂ ਕੀ ਆਸ ਕਰੋਗੇ? ਉਹਨਾਂ ਦੀ ਵੀਡੀਓ ਵੇਖ ਵੇਖ ਕੇ ਤੁਸੀਂ ਮਨੋਰੰਜਨ ਕਰਦੇ ਹੋ, ਹੁਣ ਇਹਨਾਂ ਦੀ ਵੇਖ ਕੇ ਮਨੋਰੰਜਨ ਕਰੋ, ਕੀ ਕਰੋਗੇ ਤੁਸੀਂ?
ਠੀਕ ਹੈ ਜੀ।